ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ ਜੀ ਦੋਸਤੋ? ਤੇ ਅੱਜ ਆਪਾਂ ਤੁਹਾਡੇ ਸਾਹਮਣੇ ਫੇਰ ਇੱਕ ਨਵੀਂ ਹਿਸਟਰੀ ਲੈ ਕੇ ਆਏ ਹਾਂ, ਨਵਾਂ ਟੌਪਿਕ, ਜੋ ਕਿ ਆਪਾਂ ਛੋਟੀ ਜਿਹੀ ਬੱਚੀ ਤੋਂ ਇੱਕ ਆਪਾਂ ਕਹਾਣੀ ਸੁਣਾਂਗੇ ਅਰਥ ਬਾਰੇ, ਯਾਨੀ ਕਿ ਧਰਤੀ ਦੇ ਬਾਰੇ। ਤੇ ਇਹਨਾਂ ਬੱਚਿਆਂ ਨੂੰ ਇੰਨੀ ਕੁ ਜ਼ਿਆਦਾ ਪੜ੍ਹਾਈ ਕਰਵਾਈ ਜਾਂਦੀ ਹੈ, ਇੰਨੀ ਕੁ ਜ਼ਿਆਦਾ ਨੌਲੇਜ english ਦੇ ਵਿੱਚ ਇਹਨਾਂ ਤੋਂ ਆਪਾਂ ਅੱਜ ਸੁਣਾਂਗੇ। ਤੇ english ਦੇ ਵਿੱਚ ਤੁਹਾਨੂੰ ਇੱਕ ਐਗਜ਼ਾਮਪਲ ਹਿੰਦੀ ਦੇ ਵਿੱਚ ਵੀ ਦੇਣਗੇ ਇਹਦਾ, ਤੇ ਤੁਸੀਂ ਗੌਰ ਦੇ ਨਾਲ ਇਹਨਾਂ ਨੂੰ ਸੁਣਨਾ। ਤੇ ਅੱਜ ਪੁੱਤ ਸੁਣਾਓ, ਥੋੜ੍ਹਾ ਉੱਚੀ ਬੋਲੇ।
We are reading a Earth chapter. The Earth is our home. It is the planet that we live on. Earth एक हमारी होम है और हम इसमें रहते हैं। Our Earth is a very special planet. Earth एक स्पेशल प्लैनेट है। There are many things that make Earth unique among the planets of the solar system. हाँ, यहाँ इस there are मतलब कि यहाँ पे बहुत सारे Earth unique among the planets of the solar system मतलब है कि यहाँ पे बहुत सारे प्लैनेट्स होते हैं Earth unique among solar system पे planets. Earth is the only planet that is known to contain life. Earth only ऐसी प्लैनेट है जिसमें कंटेन लाइफ होती है, जी सकते हैं हम। हाँ, Earth is the only planet that has water in liquid form on its surface. Earth ऐसा प्लैनेट है जिस पे पानी एकदम लिक्विड फॉर्म होता है its surface. Water is the necessary for the survival of living things.
ਹਾਂ, Things
Water necessary होती है सर्वाइवल लिविंग थिंग्स, मतलब कि जीने वाली चीज़ें।
ਜੀਣੇ ਵਾਲੀ, ਹਾਂ। ਧਰਤੀ 'ਤੇ ਜਿੱਦਾਂ ਵੀ ਤਰ੍ਹਾਂ ਦੇ ਆਪਾਂ ਪ੍ਰੋਡਕਟ ਪਾਏ ਜਾਂਦੇ ਆ ਜਾਂ ਹਵਾ, ਪਾਣੀ, ਹੈ ਨਾ, ਜਿੱਥੇ ਵੀ ਆਪਾਂ ਰਹਿ ਰਹੇ, ਕਿੱਦਾਂ ਜੀ ਰਹੇ ਹਾਂ, ਉਹ english ਦੇ ਵਿੱਚ ਇਹ ਤੁਹਾਨੂੰ ਛੋਟੀ ਬੱਚੀ ਦੱਸ ਰਹੀ ਹੈ ਕਿ ਇੱਦਾਂ ਦਾ, ਹੈ ਨਾ, ਅਤੇ ਸਿਸਟਮ ਆ। ਅਤੇ ਹਾਂ ਪੁੱਤ, ਅੱਗੇ ਸੁਣਾਓ ਇਹਨਾਂ।
हाँ, The atmosphere is the air around the earth made up of different gases, mostly nitrogen
nitrogen.
and oxygen. Atmosphere हवा में होती है अर्थ के, जो डिफरेंट गैसेस बनाती है, मोस्टली नाइट्रोजन एंड ऑक्सीजन। हाँ, the atmosphere form a Protective layer around Earth. हाँ, जो एटमॉस्फेयर है वो प्रोटेक्टिव करती है लेयर अराउंड the earth. जो एटमॉस्फेयर वो हमारी धरती को लेयर से बन के बचाती है। Keeping the planet warm and ये जो एटमॉस्फेयर है वो प्लैनेट्स को वार्म रखती है and protecting it's from the sun harmful radiational. हाँ, ये हमें प्रोटेक्टिंग करती है सन की हार्मफुल रेडिएशनल की। और हम planet, plants, animals and human need oxygen to live. मतलब पौधे, जानवर और हम मतलब कि ह्यूमन बंदे, इंसान, हाँ, हम ये हमें ऑक्सीजन से लीव करती है, मतलब
ਇਨਸਾਨ। ਆਕਸੀਜਨ, ਹਾਂ, ਲੀਵ ਕਰਦੇ ਵੀ ਆਕਸੀਜਨ ਦਿੰਦੀ ਹੈ ਜੋ ਅਰਥ, ਜਿਹਨੂੰ ਆਪਾਂ ਜੀ ਸਕਦੇ ਹਾਂ ਧਰਤੀ 'ਤੇ ਰਹਿ ਕੇ।
इससे हम जी सकते हैं।
ਅਤੇ ਇਹ ਸਾਡੀ ਕਹਾਣੀ ਸੀ, ਇੱਕ ਥੋੜ੍ਹਾ ਜਿਹਾ ਟੋਪਿਕ ਸੀਗਾ, ਅਤੇ ਇਹ ਤੋਂ ਸਿੱਖਣ ਨੂੰ ਇਹ ਮਿਲਦਾ ਕਿ ਸਾਡੇ ਬੱਚਿਆਂ ਨੂੰ ਅਸੀਂ ਇੰਗਲਿਸ਼ ਦੇ ਵਿੱਚ ਸਕੂਲਾਂ ਦੇ ਵਿੱਚ ਜਾ ਕੇ ਇੰਗਲਿਸ਼ ਮੀਡੀਅਮ ਦੇ ਵਿੱਚ ਆਪਾਂ ਟੀਚਰਾਂ ਨੂੰ ਜਾ ਕੇ ਕਹੀਏ ਕਿ ਸਾਡੇ ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਦੇ ਵਿੱਚ ਜੋ ਕਿ ਸਾਰੇ ਕਿਤਾਬਾਂ, ਸਿਸਟਮ ਸਾਰੇ ਸਿਖਾਏ ਜਾਣ, ਪੜ੍ਹਾਏ ਜਾਣ। ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਇੰਨੇ ਕੁ ਇੰਟੈਲੀਜੈਂਟ ਹੋਣੇ ਚਾਹੀਦੇ ਆ, ਕਿਉਂਕਿ ਅੱਜ ਕੱਲ੍ਹ ਇੰਗਲਿਸ਼ ਦਾ ਦੌਰ ਚੱਲ ਰਿਹਾ ਕਿ ਜਾਣੀ ਕਿ ਪੂਰਾ ਕੰਪੀਟੀਸ਼ਨ ਆ ਸਾਡਾ। ਬੱਚਿਆਂ ਨੂੰ ਇੱਦਾਂ ਦੀਆਂ ਸ਼ਿਕਸ਼ਾ ਦਿਓ ਅਤੇ ਆਉਣ ਵਾਲੇ ਸਮੇਂ ਬਾਰੇ ਇਹਨਾਂ ਨੂੰ ਭਵਿੱਖ ਬਾਰੇ ਆਪਣੇ ਨੌਲੇਜ ਹੋਵੇ, ਜੋ ਇਹ ਜਾਣ ਸਕਣ। ਸੋ ਮਾੜੇ ਕੰਮਾਂ ਤੋਂ, ਮਾੜੇ ਹਾਲਾਤਾਂ ਤੋਂ ਸਾਡੇ ਬੱਚੇ ਦੂਰ ਰਹਿਣ। ਸੋ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਪੜ੍ਹਾਈਏ, ਕੁਛ ਸਿਖਾਈਏ, ਚੰਗੀ ਐਜੂਕੇਸ਼ਨ ਦਈਏ ਇਹਨਾਂ ਨੂੰ। ਅਤੇ ਸਾਡਾ ਇਹ ਟੋਪਿਕ ਅੱਛਾ ਲੱਗਾ ਤਾਂ ਆਪਾਂ ਅੱਗੇ ਤੋਂ ਹੋਰ ਲੈ ਕੇ ਆਵਾਂਗੇ। ਅਤੇ ਸਤਿ ਸ਼੍ਰੀ ਅਕਾਲ ਜੀ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਨੀ। ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਸਾਰੇ।
ਸਤਿ ਸ਼੍ਰੀ ਅਕਾਲ।
ਅਤੇ ਸਾਨੂੰ ਕਮੈਂਟਾਂ ਰਾਹੀਂ ਸਾਨੂੰ ਦੱਸਣਾ, ਇਹ ਛੋਟੀ ਜਿਹੀ ਬੱਚੀ ਨੇ ਇੰਗਲਿਸ਼ ਦੇ ਵਿੱਚੋਂ ਤੁਹਾਨੂੰ ਹਿੰਦੀ ਦੇ ਵਿੱਚ ਨਾਲ ਨਾਲ ਸਮਝਾਇਆ ਵੀ ਆ ਅਰਥ ਬਾਰੇ, ਧਰਤੀ ਬਾਰੇ, ਵੀ ਆਪਾਂ ਕਿੱਦਾਂ ਜੀ ਸਕਦੇ ਹਾਂ, ਕਿੱਦਾਂ ਦੇ ਜੀਵ ਜੰਤੂ ਪਾਏ ਜਾਂਦੇ, ਪਾਣੀ, ਹਵਾ ਜਿੱਦਾਂ ਦਾ ਵੀ ਪਾਇਆ ਜਾਂਦਾ, ਸਾਰਾ ਦੱਸਿਆ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।